ਪੰਜਾਬ ਦੇ ਅੰਦਰ ਸ਼ਡਿਊਲ ਕਾਸਟ, ਸ਼ਡਿਊਲ ਟ੍ਰਾਈਬਸ ਜਿਹੜੇ ਬੱਚੇ ਪੜ੍ਹਦੇ ਨੇਗੇ, ਐਸਸੀ ਐਸਟੀ ਬੱਚੇ ਪੜ੍ਹਦੇ ਨੇਗੇ, ਉਹਨਾਂ ਦੇ ਲਈ ਇੱਕ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ, ਉਹ ਪੰਜਾਬ 'ਚ ਕੰਮ ਕਰਦੀ ਹੈ। ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਆ, ਉਹ ਪੰਜਾਬ 'ਚ ਕੰਮ ਕਰਦੀ ਆ। ਪਿਛਲੀ ਸਰਕਾਰ ਦੇ ਸਮੇਂ ਜਦੋਂ Aam Aadmi Party ਆਪੋਜੀਸ਼ਨ ਦੇ ਵਿੱਚ ਸੀ, ਜਦੋਂ ਅਸੀਂ ਪੰਜਾਬ ਦੇ ਅੰਦਰ ਆਪੋਜੀਸ਼ਨ ਦੀ ਭੂਮਿਕਾ ਨਿਭਾਉਂਦੇ ਸੀ, ਉਸ ਸਮੇਂ ਪੰਜਾਬ ਵਿੱਚ ਕਾਂਗਰਸ ਪਾਰਟੀ ਦਾ ਰਾਜ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ ਔਰ ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਸੈਂਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ, ਪੰਜਾਬ 'ਚ ਕਾਂਗਰਸ ਪਾਰਟੀ ਦੀ ਸਰਕਾਰ ਸੀ। ਉਸ ਸਮੇਂ ਹਰੇਕ ਸਾਲ ਪੰਜਾਬ ਦੇ ਦਲਿਤ ਵਿਦਿਆਰਥੀਆਂ ਦਾ, ਪੰਜਾਬ ਦੇ ਐਸਸੀ ਸਟੂਡੈਂਟ ਦਾ ਸਕਾਲਰਸ਼ਿਪ ਕਦੇ ਕੋਈ ਬਹਾਨਾ ਲਾ ਕੇ, ਕਦੇ ਕਿਸੇ ਘਪਲੇ ਦਾ ਸ਼ਿਕਾਰ ਹੋ ਕੇ, ਕਦੇ ਆਡਿਟ ਦਾ ਬਹਾਨਾ ਲਾ ਕੇ ਉਹ ਹਮੇਸ਼ਾ ਹੀ ਰੋਕਿਆ ਰੱਖਿਆ, ਰੋਕ ਕੇ ਰੱਖਿਆ ਜਾਂਦਾ ਰਿਹਾ ਔਰ ਲਗਾਤਾਰ ਕਿਸੇ ਵੀ ਸਾਲ ਦੇ ਵਿੱਚ, ਕਿਸੇ ਵੀ ਸਾਲ ਦੇ ਵਿੱਚ ਟਾਈਮ ਸਿਰ ਦੇ ਉੱਤੇ ਬੱਚਿਆਂ ਨੂੰ, ਵਿਦਿਆਰਥੀਆਂ ਨੂੰ ਸਕਾਲਰਸ਼ਿਪ ਨਹੀਂ ਮਿਲਿਆ।